ਮੋਬਾਈਲ ਰਿਪੇਅਰ ਦੀ ਦੁਕਾਨ ਦੇ ਪਿਛਲੇ ਕੰਢ ਵਿੱਚੋਂ ਛੋਟਾ ਜਿਹਾ ਪੜ ਪਾ ਕੇ ਇੱਕ ਹਲਕੀ ਜੀ ਉਮਰ ਦਾ ਚੋਰ ਦੁਕਾਨ ਵਿੱਚ ਵੜ ਗਿਆ ਤੇ ਦੁਕਾਨ ਵਿੱਚੋਂ ਤਿੰਨ ਮੋਬਾਈਲ ਮੋਬਾਈਲ ਕਵਰ ਅਤੇ ਹੋਰ ਐਸੈਸਰੀ ਦੇ ਨਾਲ 1000 ਰੁਪਏ ਦੀ ਨਕਦੀ ਵੀ ਚੋਰੀ ਕਰਕੇ ਲੈ ਗਿਆ ਚੋਰੀ ਦੀ ਇਹ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਜਿਸ ਸੰਸਾਰ ਸਵੇਰੇ 4:28 ਮਿੰਟ ਤੋਂ ਲੈ ਕੇ 4:43 ਮਿੰਟ ਤੱਕ ਚੋਰ ਦੁਕਾਨ ਦੇ ਅੰਦਰ ਵੜ ਕੇ ਫਰੋੜਾ ਫਰਾੜੀ ਕਰਦਾ ਰਿਹਾ ਤੇ 24 ਉਸ ਨੂੰ ਚੰਗਾ ਲੱਗਿਆ ਉਹ ਸਭ ਚੋਰੀ ਕਰਕੇ ਲੈ ਗਿਆ ਸਿੰਘ ਹੈ ਕੱਲ ਮੈਂ ਆਪਣੀ ਦੁਕਾਨ ਸ਼ਾਮ 7 ਵਜੇ ਬੰਦ ਕਰਕੇ ਘਰ ਚਲ ਗਿਆ ਸੀਗਾ ਤੇ ਅੱਜ ਸਵੇਰੇ ਜਦੋਂ ਮੈਂ 9:30 ਵਜੇ ਦੁਕਾਨ ਤੇ ਆਇਆ ਤਾਂ ਮੈਂ ਆਪਣੇ ਵੱਲੋਂ ਸਟੱਡ ਪੂਰਾ ਖੋਲਿਆ ਆਪਣੇ ਲੋਕ ਆਪੇ ਖੋਲੇ ਜਦ ਅੰਦਰ ਆਇਆ ਤਾਂ ਵੇਖਿਆ ਕਿ ਮੇਰੇ ਸਾਰੇ ਦਰਾਜ ਜਿਹੜੇ ਸੀ ਉਹ ਖੁੱਲੇ ਹੋਏ ਸੀਗੇ ਤੇ ਕੱਲ ਮੈਂ ਸੋਚਿਆ ਕਿ ਦਰਾਜ ਨੂੰ ਖੋਲ ਕੇ ਨਹੀਂ ਗਿਆ ਫਿਰ ਮੈਂ ਅਚਾਨਕ ਮਗਲੇ ਪਾਸੇ ਦੇਖਿਆ ਤੇ ਮੇਰੀ ਲਖਾਂਦੀ ਦੁਕਾਨ ਦੇ ਪਿੱਛੇ ਪਾਸੇ ਉਹ ਤੋੜੀ ਹੋਈ ਸੀ ਉਹ ਚੋਂ ਸਿਰਫ 10 12 ਇੰਚ ਦੀ ਜਗ੍ਹਾ ਦੇ ਵਿੱਚੋਂ ਹੀ ਚੋਰ اندر ਲੰਘ ਕੇ ਆਇਆ ਤੇ ਉਨੇ ਮੇਰੀ ਸਾਰੀ ਦੁਕਾਨ ਦੀ ਫੋਲਾਵਲੀ ਕੀਤੀ ਤੇ ਦੋ ਤਿੰਨ ਫੋਨ ਸੀ ਕਾਕਾ ਵੇ ਇੱਕ ਮੇਰਾ ਆਪਣਾ ਸੀਗਾ Samsung ਦਾ J7 ਤੇ ਉਹ ਚੋਰੀ ਕੀਤਾ ਗਿਆ ਤੇ ਕੁਝ ਪੈਸੇ ਸੀਗੇ ਮੇਰੇ 1000 ਤੋਂ 1500 ਰੁਪਿਆ ਉਹ ਚੋਰੀ ਕੀਤੇ ਗਏ ਨੇ ਕੁਝ ਭਾਂਡਾ ਸੀਗਾ ਉਹ ਵੀ ਚੋਰੀ ਕੀਤਾ ਗਿਆ ਤੇ ਮੇਰੀ ਹਰ ਚੀਜ਼ ਨੂੰ ਚੰਗੀ ਤਰ੍ਹਾਂ ਫੋਲਿਆ ਗਿਆ ਜਿਸ ਕਰਕੇ ਕਾਫੀ ਸਮਾਨ ਉਹ ਲੈ ਗਏ ਜਿਸ ਨਾਲ ਐਸੈਸਰੀਜ਼ ਆਈਫੋਨ ਦੇ ਕਵਰ ਵਗੈਰਾ ਕਿੱਥੇ ਦੁਕਾਨ ਕਿੱਥੇ ਆਪਣੀ ਮੇਰੀ ਦੁਕਾਨ ਅਜੀਤ ਬਾਗ ਅਡੇਵੇ ਚਾਈ ਡੀਟੀ ਰੋਡ ਦੇ ਨਾਲ ਪਤਾ ਲੱਗ ਗਿਆ ਪਹਿਲੇ ਵੀ ਚੋਰੀ ਹੋਈ ਸੀ ਕੀ ਹੋਇਆ ਸੀ ਪਹਿਲੇ ਪਹਿਲੀ ਚੋਰੀ ਮੇਰੀ 5 ਜੁਲਾਈ 2023 ਨੂੰ ਹੋਈ ਸੀ ਸਵੇਰੇ 3:20 ਮਿੰਟ ਤੇ ਉਦੋਂ ਮੇਰਾ ਲੈਪਟਾਪ ਸੈਮਸੰਗ ਐਸੈਡ ਪਲਸਪੋਨ ਨਾਲ 24 ਇੰਚ ਦੀ ਬਲੂ ਫੈਦਰ ਕੰਪਨੀ ਦੀ LED ਡਿਸਪਲੇ ਤੇ ਫਿੰਗਰਪ੍ਰਿੰਟ ਮਸ਼ੀਨ ਲੈਮਨਸਮ ਮਸ਼ੀਨ ਤੇ ਉਦੋਂ ਵੀ ਮੇਰਾ 4-5000 ਰੁਪਿਆ ਨਕਦ ਸੀ ਉਹ ਵੀ ਲੈ ਕੇ ਸੀ ਨਾਲ ਉਦੋਂ ਮੇਰਾ ਤਕਰੀਬਨ 1.5 ਲੱਖ ਦਾ ਨੁਕਸਾਨ ਹੋਇਆ ਸੀ ਲਗਾਤਾਰ ਚੋਰੀਆਂ ਹੋ ਰੀਆਂ ਕੀ ਮੰਗ ਕਰਨਾ ਚਾਹੁੰਦੇ ਪੁਲਿਸ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਮੇਰੀ ਇਹ ਹੀ ਮੰਗ ਹੈ ਜੀ ਇਹ ਜਿਹੜੀ ਵਾਧੇ ਚੋਰੀਆਂ ਨੂੰ ਰੋਕਿਆ ਜਾਵੇ ਤੇ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਾਨ ਕੋਈ ਦੁਕਾਨਾਵਾਹ ਤੇ ਜਿਹੜੇ ਚੌਂਕੀਦਾਰ ਨੇ ਰਾਤ ਵਾਸਤੇ ਅਵੇਲੇਬਲ ਹੁੰਦੇ ਨੇ ਉਹਨਾਂ ਨੂੰ ਮੋਈਆ ਕਰਾਇਆ ਜਾਵੇ ਸਾਰਿਆਂ ਨੂੰ ਆਪਣੇ ਜ਼ੋਰ ਤੇ ਕਹਿ ਕੇ ਕਰਵਾਉਣ ਕਿਉਂਕਿ ਇੱਕ ਵਾਰੀ ਕਹਿ ਜਾਂਦੇ ਨੇ ਮਾਰਕੀਟ ਵਾਲੇ ਪਰ ਕੋਈ ਵੀ ਚੌਂਕੀਦਾਰ ਇਥੇ ਰੱਖਿਆ ਨਹੀਂ ਜਾਂਦਾ